ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰਾ ਅੱਜ ਦੇ ਸ਼ਾਮ ਦੇ ਵਲੌਗ। 7:10 ਹੋ ਚੁੱਕੇ ਨੇ ਤੇ ਗੁੜੀਆ ਹੁਣੀ ਨਹਾ ਕੇ ਹਟੀ ਸੀਗੀ। ਆਹ ਦੇਖ ਲਓ, ਦੋਨੇ ਪਿਓ ਧੀ ਨਹਾਤੇ ਤੇ ਕਿੰਨਾ ਬੁਰਾ ਹਾਲ ਕੀਤਾਗਾ। ਤੇ ਅਸੀਂ ਕੱਲ ਹਜੇ ਸੀਟਰ ਜਿਹੜਾ ਨਵਾਂ ਲੈ ਕੇ ਆਂਦਾ ਸੀਗਾ ਆਹ, ਤੇ ਆਹ ਸਾਡੀ ਕੁੜੀ ਨੇ ਆਹ ਦੇਖ ਲਓ, ਸੀਟਰ ਦਾ ਕਿੰਨਾ ਬੁਰਾ ਹਾਲ ਕੀਤਾ। ਇਹ ਆਪਦੇ ਤੋਂ ਉੱਪਰ ਰੈਪਰ ਜਿਹਾ ਲਾਉਂਦੀ ਹੋਣੀ ਇਹਦਾ, ਹਨਾ।
ਹੂੰ।
ਲੈ ਕੱਪੜੇ ਲਾਹ ਲਾ ਸਿੱਟੇ ਪਏ ਦੋਨਾਂ ਜਣਿਆਂ ਨੇ।
ਠੰਡੇ ਪਾਣੀ ਨਾਲ ਨਹਾਤੀ ਆ ਉਹ।
ਠੰਡੇ ਪਾਣੀ ਨਾਲ ਨਹਾਤੀ। ਹਾਂ।
ਹੂੰ।
ਕਮਲ, ਕਮਲੇ ਪੁੱਤ ਆਇਆ, ਭਾਂਡੇ ਭੂੰਡੇ ਮਾਂਜ ਗਏ ਆਪਾਂ।
ਆ ਗਈ।
ਭਾਂਡੇ ਬਹੁਤ ਇਕੱਠੇ ਹੋਏ ਪਏ ਦੁਪਹਿਰ ਦੇ। ਭਾਂਡੇ ਪੁੱਤ ਬਹੁਤ ਇਕੱਠੇ ਹੋਏ ਪਏ ਦੁਪਹਿਰ ਦੇ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈਗੀ।
ਹੁਣ ਤਾਂ ਨਹੀਂ ਹੈਗੀ ਯਾਰ।
ਹੈ?
ਸਾਨੂੰ ਤਾਂ ਲੱਗ ਨਹੀਂ ਰਹੀ ਜਮਾ ਵੀ।
ਤੁਸੀਂ ਨਹਾਤੇ ਹੋ ਠੰਡੇ ਠੰਡੇ ਪਾਣੀ ਨਾਲ?
ਤੁਸੀਂ ਵੀ ਨਾਲ।
ਨਹੀਂ ਵੈਸੇ ਨਹੀਂ, ਮੈਂ ਵੀ ਦੁਪਹਿਰੇ ਨਹਾਤੀ ਆ। ਗੱਲ ਪਤਾ ਕੀ ਹੈਗੀ, ਇਹ ਨਾ ਅਸਲ ਦੇਖ ਲਓ 7 ਵੱਜ ਗਏ ਤੇ ਸੂਰਜ ਹਜੇ ਵੀ ਉਵੇਂ ਦਾ ਉਵੇਂ ਹੀ ਖੜਾ ਗਾ।
ਹੂੰ। ਹੂੰ।
ਹੁਣ ਮਾੜਾ ਜਿਹਾ ਠੀਕ ਹੋਇਆ। ਅੱਜ ਹੀ ਦੁਪਹਿਰ ਇੰਨੀ ਕੁ ਜ਼ਿਆਦਾ ਗਰਮ ਸੀਗੀ ਨਾ ਕਿ ਮਤਲਬ ਅੰਦਰ ਪੈਣਾ ਤਾਂ ਐਂ ਲੱਗ ਰਿਹਾ ਸੀ ਤੁਸੀਂ ਭੱਠੀ 'ਚ ਪਏ ਹੋ, ਤੇ ਕੂਲਰ ਵੀ ਨਹੀਂ ਕੰਮ ਕਰ ਰਿਹਾ ਸੀਗਾ। ਇੰਨਾ ਬੁਰਾ ਹਾਲ ਸੀ।
ਤਾਂ ਹੀ ਆਪ ਨਹੀਂ ਕੋਈ ਕੰਮ ਕਰਦੇ।
ਤਾਂ ਹੀ ਆਪ ਨਹੀਂ ਕੋਈ ਕੰਮ ਕਰਦੇ, ਕਿਉਂਕਿ ਜੇ ਮੌਸਮ ਹੋਊਗਾ, ਦੇਖੋ ਮੌਸਮ ਦਾ ਬੰਦੇ ਨਾਲ ਸਿੱਧਾ ਸੰਬੰਧ ਹੈਗਾ। ਜੇ ਮੌਸਮ ਚੱਜ ਦਾ ਹੋਊਗਾ ਤਾਂ ਬੰਦਾ ਵੀ ਕੋਈ ਕੰਮ ਧੰਦਾ ਕਰੂਗਾ। ਜੇ ਮੌਸਮ ਹੀ ਇੰਨਾ ਮਚਾਉਣ ਵਾਲਾ ਹੋਊਗਾ ਤੇ ਫਿਰ ਦੱਸੋ ਬੰਦਾ ਕਿੱਧਰ ਜਾਵੇ, ਬੰਦਾ ਕੀ ਖਾ ਕੇ ਮਰ ਜੇ ਬਈ। ਚਲੋ ਜੀ, ਹੁਣ ਭਾਂਡੇ ਮਾਂਜਦੀ ਮੈਂ। ਭਾਂਡੇ ਮਾਂਜਣ ਵਾਲਾ ਵੀ ਲੈ ਲਿਓ ਚੰਗਾ ਥੋੜਾ ਜਿਹਾ, ਜਿੰਨਾ ਕੁ ਰਿਕਾਰਡ ਹੁੰਦਾ ਨਾ ਕਰ ਲਓ।
ਗਰਮੀ ਕਰਕੇ ਭਾਂਡੇ ਵੀ ਬਾਹਰ ਹੀ ਮਾਂਜ ਰਹੇ ਆ।
ਹੈਂ?
ਗਰਮੀ ਕਰਕੇ ਭਾਂਡੇ ਵੀ ਬਾਹਰ ਹੀ ਮਾਂਜਣੇ ਪੈਂਦੇ।
ਹੋਰ ਹੁਣ ਰਿਸ਼ਤਾ ਕਰਾਵਾਂ ਤੈਨੂੰ ਸਾਲੀਏ ਨੀ, ਮੁੰਡਾ ਲੈਣ ਮੈਨ ਲੱਗਿਆ। ਅੱਛਾ, ਕਮਲ ਨੇ ਪਤਾ ਦਿਮਾਗ ਲਾਇਆ ਗਾ, ਉਹਨੇ ਇਹਦੇ ਨਾਲ ਰਗੜਿਆ ਇਹਨੂੰ।
ਹੂੰ। ਬੁਰਸ਼।
ਹਾਂ ਹੈ,
ਹੂੰ।
ਫੇਰ ਐ ਹੁੰਦੀ ਹੈ ਗੱਲ ਦਿਮਾਗ ਵਾਲੇ ਬੰਦਿਆਂ ਦੀ। ਜੇ ਹੁਣ ਤੁਸੀਂ ਮੈਨੂੰ ਬੱਠਲ ਬੁੱਠਲ ਲਿਆਦਾ ਤਾਂ ਹਰਪ੍ਰੀਤ ਜ਼ਿਆਦਾ ਵਧੀਆ ਗੱਲ ਨਹੀਂ ਹੈਗੀ ਯਾਰ, ਚਾਹੇ ਪਲਾਸਟਿਕ ਦਾ ਬੱਠਲ ਹੀ ਲੈ ਆਇਓ। ਤੇ ਮੈਨੂੰ ਬਾਲਟੀ 'ਚ ਟੁੱਟੀ ਦੇ ਉੱਤੇ ਭਾਂਡੇ ਧੋਣੇ ਪੈਂਦੇ ਆ।
ਅੱਛਾ।
ਮਾਂਜਣ ਵਾਲੀ ਸਾਬਣ ਜੀ ਕਿੱਥੇ ਹੈਗੀ ਭਲਾ ਦੀ?
ਉਹ ਦੇਖ, ਤੂੰ ਆਪ ਹੀ ਰੱਖੀ ਹੈ, ਚੱਕ ਕੇ ਲਿਆ।
ਹਾਏ ਲੱਖ ਮਿੰਨਤਾਂ ਕਰਦਾ ਮਿਲਣੇ ਨੂੰ, ਤੇਰੀ ਗੱਲ ਕਦੇ ਨਾ ਗੋਲ ਦੇਵੇ। ਨਹੀਂ ਸ਼ਰਬਤ ਵਾਂਗੂ ਲੱਗਣੇ ਸੀ, ਸ਼ਰਬਤ ਵਾਂਗੂ ਲੱਗਣੇ ਸੀ, ਹੁਣ ਖਾਰੇ ਲੱਗਦੇ ਆ ਵੇ। ਹਾਏ ਤੇਰੇ ਮਨ ਤੋਂ ਲੈ ਗਏ ਤਾਈਓ ਤਾਂ ਹੁਣ ਮਾੜੇ ਲੱਗਦੇ ਆ। ਭਾਂਡੇ ਬਹੁਤ ਮਾੜੇ ਲੱਗਦੇ ਬਈ ਧੁੱਪੇ ਧੁੱਪੇ ਮਾਂਜਣੇ। ਵੈਸੇ ਹੁਣ ਤਾਂ ਮੌਸਮ ਠੀਕ ਆ ਨਾ, ਹਵਾ ਹਵਾ ਚੱਲ ਪਈ।
ਲਓ ਜੀ, ਤੁਸੀਂ ਦੇਖ ਸਕਦੇ ਹੋ ਭਾਂਡਿਆਂ ਦਾ ਖਲਾਰਾ ਤੇ ਹੁਣ ਕਿਵੇਂ ਭਾਂਡਿਆਂ ਦਾ ਹੁੰਦਾ ਨਿਤਾਰਾ। ਸਾਰੇ ਭਾਂਡੇ ਆਪਾਂ ਕਰ ਦੇਣੇ ਇੱਕ ਮਿੰਟ ਵਿੱਚ ਸਫਾ, ਚੱਕ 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 ਚੱਕ। ਹੁਣ ਜੀ ਸ਼ਾਮ ਦੀ ਰੋਟੀ ਦਾ ਟਾਈਮ ਹੋ ਚੁੱਕਿਆ ਤੇ ਮੇਰੇ ਹਸਬੈਂਡ ਤੇ ਮੇਰੀ ਗੁੜੀਆ ਆਪਣੀ ਰੋਟੀ ਖਾ ਰਹੇ ਸੀਗੇ। ਤੇ ਕਾਹਦੇ ਨਾਲ ਖਾ ਰਹੇ ਹੋ ਜੀ? ਦਾਲ ਸਬਜ਼ੀ ਕੀ ਹੈ?
ਆ ਸਬਜ਼ੀ ਬਹੁਤ ਸਵਾਦ ਬਣਾਈ ਸੀ ਸੁਬਾਹ ਤਾਂ, ਹੁਣ ਤਾਂ ਭੁਚਾਲ ਹੀ ਪਾ ਗਿਆ ਮਿਰਚਾਂ।
ਕਿਵੇਂ ਕਮਲ?
ਮਿਰਚਾਂ ਦਾ ਭੁਚਾਲ ਹੀ ਪਾਤਾ।
ਕਿਵੇਂ ਪੁੱਤ?
ਆ ਦੇਖ, ਹੁਣ ਮੈਂ ਖੇਡਣ ਜਾਂਦੀ ਹਾਂ ਬਾਹਰ।
ਕਹਿੰਦੀ ਸਵੇਰ ਤਾਂ ਬਹੁਤ ਸਵਾਦ ਸਬਜ਼ੀ ਬਣਾਈ ਸੀ, ਹੁਣ ਤਾਂ ਭੁਚਾਲ ਹੀ ਪਾਤਾ ਮਿਰਚਾਂ ਦਾ।
ਨਹੀਂ ਪੁੱਤ, ਮਿਰਚਾਂ ਤਾਂ ਨਹੀਂ ਪਾਈਆਂ ਹੀ ਨਹੀਂ ਸੀਗੀਆਂ ਆਪਾਂ।
ਦਾਲ ਚ।
ਮੈਂ ਹੁਣੀ ਇੱਕ ਬਰਫੀ ਥੋੜੀ ਦਾਲ ਲਾ ਕੇ
ਕਿਵੇਂ?
ਅਸੀਂ
ਨਾ ਜਦੋਂ ਇਹਨੂੰ ਗੱਲ ਪੁੱਛੋ ਤੇ ਭੱਜ ਜਾਂਦੀ ਹੈਗੀ। ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈਗਾ, ਤੁਸੀਂ ਮੇਰੇ ਪਿੱਛੇ ਦੇਖ ਸਕਦੇ। ਕਮਲ ਹਟ ਜਾਓ ਪੁੱਤ, ਇੱਥੇ ਕੁਝ ਹੋਵੇ ਨਾ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਜਿਹੜਾ ਹੁਣ ਸ਼ਾਮ ਦੇ 8 ਵੱਜਣ ਦੇ ਨੇੜੇ ਤੇੜੇ ਹੋ ਗਿਆ ਸਮਾਂ ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈਗਾ, ਠੰਡੀ ਹਵਾ ਚੱਲ ਰਹੀ ਆ। ਤੇ ਦੁਪਹਿਰੇ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਭੱਟੀ ਸਾਹਿਬ ਵੀ ਕਰ ਰਹੇ ਨੇ ਇੰਜੋਏ। ਕਮਲਾ ਸਕੂਲ ਦਾ ਕੰਮ ਨਹੀਂ ਕੀਤਾ ਪੁੱਤ?
ਕਰ ਲਿਆ ਮੈਮ।
ਹਾਏ ਝੂਠ।
ਕਹਿਣ ਲੱਗੇ ਸੀ
ਮੈਂ ਕੁਛ ਨਹੀਂ, ਮੈਂ ਕਹਿਣ ਲੱਗੀ ਸੀ ਵੀ ਤੁਸੀਂ ਰੋਟੀ ਖਾ ਲਓ ਕਿਉਂਕਿ ਰੋਟੀ ਦਾ ਹੋ ਗਿਆ ਸਮਾਂ ਤੇ ਤੁਸੀਂ ਤਾਂ ਖਾ ਲਈ ਹੈ ਨਾ ਰੋਟੀ। ਕਮਲ ਤੁਸੀਂ ਰੋਟੀ ਖਾ ਲਈ ਸੀ?
ਮੈਂ ਖਾ ਲਈ ਸੀ।
ਤਿਆਰ ਹੋ ਫਿਰ, ਥੋੜੀ ਜਿਹੀ ਹੋਰ ਖਾ ਲਓ, ਫਿਰ ਮੰਗੋਗੇ। ਇਹ ਰੋਟੀ ਮੈਂ ਥੋੜਾ ਸਮਾਂ ਪਹਿਲਾਂ ਹੀ ਬਣਾਈ ਸੀਗੀ ਕਿਉਂਕਿ ਉਹਦੇ ਭੁੱਖ ਨਹੀਂ ਸੀ ਗਰਮੀ ਕਰਕੇ, ਹੁਣ ਭੁੱਖ ਘੱਟ ਲੱਗਦੀ ਹੈ, ਪੀਣ ਵਾਲੀ ਚੀਜ਼ਾਂ ਨੂੰ ਜ਼ਿਆਦਾ ਦਿਲ ਕਰਦਾ ਗਾ। ਤੇ ਤੁਸੀਂ ਵੀ ਆਪਣਾ ਇਸ ਗਰਮੀ 'ਚ ਧਿਆਨ ਰੱਖੋ, ਆਪਦੇ ਆਪ ਨੂੰ ਵੱਧ ਤੋਂ ਵੱਧ ਹਾਈਡਰੇਟ ਰੱਖੋ ਤੇ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਕੁਛ ਨਾ ਕੁਛ ਪੀਂਦੇ ਰਹੋ, ਖਾਂਦੇ ਰਹੋ ਤਾਂ ਕਿ ਤੁਹਾਡੇ ਅੰਦਰ ਗਰਮੀ ਨਾ ਪੈ ਜਾਵੇ। ਤੇ ਬਾਕੀ ਆਪਣੀ ਮਾਂਹ ਛੋਲਿਆਂ ਦੀ ਦਾਲ ਦਿਖਾਇਓ, ਆਇਓ ਮਾੜਾ ਜਿਹਾ ਨੇੜੇ। ਆਪਾਂ ਦਾਲ ਬਣਾਈ ਸੀਗੀ
ਅੱਜ ਆ ਮੈਂ ਦੰਦ ਦੁਖੀ ਆਉਂਦੇ ਆ।
ਤੇ ਆਹ ਦੇਖੋ ਕਮਲ ਕੋਲ ਟੱਪੀ ਜਾਂਦੀ।
ਹੈਲੋ ਗਾਇਸ, ਅੱਜ ਪਾਪਾ ਨੇ ਮੇਰੀ ਫੋਟੋ ਖਿੱਚੀ ਜਾਂਦੇ ਆਗੇ ਤੇ ਮੈਂ ਕੀ ਟੱਕੀ ਜਾਂਦੀ ਆਵੇਂ
ਫੋਟੋ ਨਹੀਂ, ਵੀਡੀਓ ਬਣਾ ਰਹੇ ਪਾਪਾ,
ਹੈ।
ਵੀਡੀਓ।
ਆਰੇ ਮੰਮਾ ਖਾਣਾ ਖਾਈ ਜਾਂਦੀ ਆ, ਅਸੀਂ ਇੰਜੋਏ ਕਰੀ ਜਾਂਦੇ ਆ ਕਰੀ। ਆਰੇ ਕਾ ਸਾਡਾ ਬਹੁਤ ਵੱਡਾ ਘਰ ਹੈਗਾ। ਦੇਖੋ ਯਾਰ ਰਸਤਾ ਸਾਰੇ ਮੰਦਰ ਹੋ ਗਿਆ। ਅਸੀਂ ਦੇਖ ਰਹੇ ਹੁੰਦੇ ਹਾਂ, ਅਸੀਂ ਦੇਖ ਲੈ ਕੇ ਅਸੀਂ ਪਾਪਾ ਉਸ ਦਿਨ ਆ ਗਈ, ਅਸੀਂ ਖਾਧੀ, ਫਿਰ ਬਹੁਤ ਸਵਾਦ ਸੀਗੀ ਹੈ।
ਹੂੰ ਹੂੰ
ਪਾਪਾ ਨੇ ਵੀ ਖਾ ਲਈ, ਮੈਂ ਵੀ ਨਹੀਂ ਖਾ ਲਈ, ਇਮਾਨ ਵੀਰੇ ਨੇ ਖਾ ਲਈ, ਦਾਦੂ ਨੇ ਖਾ ਲਈ, ਮੰਮੀ ਨੇ ਖਾ ਲਈ,
ਹੂੰ ਹੂੰ ਹੂੰ।
ਮੈਂ ਖਾ ਲਈ।
ਕੁਰਸੀ ਨਾ ਖਾ ਲਈ।
ਪਹਿਲਾਂ ਸਾਡਾ ਇਰਾਦਾ ਸੀਗਾ ਕਿ ਅੱਜ ਬਾਹਰ ਪਾਵਾਂਗੇ, ਪਰ ਇੱਥੇ ਸਾਡੇ ਆਸੇ-ਪਾਸੇ ਖੇਤ ਨੇ, ਸਾਨੂੰ ਇਹ ਲੱਗਿਆ ਕਿ ਬਾਹਰ ਪੈਣਾ ਖਤਰਿਆਂ ਤੋਂ ਖਾਲੀ ਨਹੀਂ ਹੈਗਾ, ਫਿਰ ਅਸੀਂ ਤਾਂ ਕਰਕੇ ਅੰਦਰ ਹੀ ਪਵਾਂਗੇ। ਪਰ ਅੰਦਰ ਗਰਮੀ ਬਹੁਤ ਲੱਗਦੀ ਆ। ਹੁਣ ਹਵਾ ਚੱਲ ਰਹੀ ਆ, ਕੀ ਪਤਾ ਕੂਲਰ ਦੀ ਹਵਾ ਸੌਣ ਤੱਕ ਸਾਡੀ ਠੰਡੀ ਹੋ ਜਾਏ, ਕਿਉਂਕਿ ਰਾਤ ਵੀ ਇਹੀ ਹਾਲ ਰਿਹਾ ਕਿ ਜਦੋਂ ਤੱਕ ਸੌਣਾ ਸੀਗਾ ਉਦੋਂ ਹਵਾ ਇੱਕਦਮ ਠੰਡੀ ਹੋ ਗਈ ਸੀ ਤੇ ਪਤਾ ਹੀ ਨਹੀਂ ਲੱਗਿਆ ਹੈਗਾ, ਏਸੀ ਵਰਗੀ ਬਿਲਕੁਲ ਹਵਾ ਲੱਗਣ ਲੱਗ ਗਈ। ਤੇ ਪਰ ਹਾਂ, ਡਰ ਹੈਗਾ ਕਿ ਜਦੋਂ ਤੁਸੀਂ ਖੇਤਾਂ ਦੇ ਨੇੜੇ ਤੇੜੇ ਰਹਿੰਦੇ ਹੋ ਤੇ ਘਰਾਂ 'ਚ ਆਮ ਹੀ ਅਕਸਰ ਸੱਪ ਕਿਰਲੀਆਂ ਵਗੈਰਾ ਇੱਦਾਂ ਦਾ ਕੁਛ ਆ ਜਾਂਦਾ ਗਾ।
ਆਲੋ ਪਾਪਾ ਜੀ, ਦੇਖੋ ਜੀ, ਪਾਪਾ ਜੀ ਮੇਰੀ ਵੀਡੀਓ ਬਣਾਈ ਜਾਂਦੀ। ਆਜੋ ਆਜੋ ਜੀ, ਤੁਹਾਨੂੰ ਬਹੁਤ ਵੱਡਾ ਘਰ ਦਿਖਾਵਾਂ। ਚਲੋ ਜੀ, ਚਲੋ ਜੀ, ਆਹ ਵੇ ਦਾਲ।
ਕੱਢ ਦੇ।
ਲਓ ਜੀ, ਹੁਣ ਆਪਾਂ ਲਾਵਾਂਗੇ ਜਾਗ ਤੇ ਅਸੀਂ ਦੁੱਧ ਲੈ ਆਉਂਦੇ ਹੁੰਦੇ ਆ ਮੁੱਲ ਗਾਂ ਦਾ, ਤੇ ਮੈਂ ਜਾਗ ਥੋੜ੍ਹਾ ਜਿਹਾ ਵੱਧ ਲਾ ਦਿੰਦੀ ਹੁੰਦੀ ਆ ਤਾਂ ਕਿ ਜਿਹੜੀ ਦਹੀਂ ਤਾਂ ਚਲੋ ਅਸੀਂ ਬਹੁਤ ਘੱਟ ਖਾਂਦੇ ਹਾਂ ਤੇ ਲੱਸੀ ਪੀਤੀ ਜਾਂਦੀ ਆ ਤੇ ਫਿਰ ਉਹ ਨਾ ਸੌਖੀ ਬਣ ਜਾਂਦੀ ਆ ਜਦੋਂ ਵੱਧ ਖੱਟੇ ਦਾ ਜਾਗ ਲਾਇਆ ਹੁੰਦਾ, ਤੇ ਫਿਰ ਜਿਹੜੀ ਲੱਸੀ ਆ ਉਹ ਵੱਧ ਸਵਾਦ ਬਣ ਜਾਂਦੀ ਆ ਤੇ ਜੇ ਜ਼ਿਆਦਾ ਜਣੇ ਹੋਣ ਤਾਂ ਸਾਰਿਆਂ 'ਚ ਵੰਡੀ ਵੀ ਆ ਜਾਂਦੀ ਹੈ। ਤੇ ਆਪਾਂ ਹਾਲਾਤ ਜਾਗ, ਇਹ ਮੇਰੀ ਜਾਗ ਵਾਲੀ ਗੜਵੀ ਹੈ, ਪੌਣੀ ਸਾਰੀ ਕਰਤੀ ਇਹ, ਤੇ ਇਹਦੇ ਵਿੱਚ ਦੁੱਧ ਪਾਤਾ ਤੇ ਵਿੱਚ ਹੁਣ ਇਹਨੂੰ ਢੱਕ ਦਿਆਂਗੇ। ਸੁਬਾਹ ਤੱਕ ਵਧੀਆ ਲੱਸੀ ਬਣ ਜਾਣੀ ਆ ਸਾਡੀ ਰੋਟੀ ਦੇ ਨਾਲ ਪੀਣ ਜੋਗੀ, ਤੇ ਸਾਨੂੰ ਉਹਦੇ ਨਾਲ ਵਧੀਆ ਮੌਜਾਂ ਲੱਗ ਜਾਂਦੀਆਂ। ਤੁਸੀਂ ਵੀ ਲੱਸੀ ਦਹੀਂ ਜ਼ਰੂਰ ਗਰਮੀ ਦੇ ਦਿਨਾਂ 'ਚ ਪੀਆ ਕਰੋ ਤਾਂ ਕਿ ਤੁਹਾਨੂੰ ਲੂ ਨਾ ਲੱਗੇ। ਇਹ ਕਰਦੀ ਆ ਕਮਲ, ਇਹ ਕੀ ਕਰਦੀ ਆ?
ਪਾਪਾ ਕੋਲ ਕਰ ਦਿਆ ਪਾਪਾ
ਕੀ ਕਹਿੰਦੇ ਤੁਸੀਂ?
ਕੀ ਕਰਦੀ ਹੈ ਇਹ?
ਤੁਸੀਂ ਦੱਸੋ, ਤੁਸੀਂ ਕੀ ਕਹਿੰਦੇ ਹੋ?
ਮੈਂ ਕਿਹਾ 5:30 ਵਜੇ ਦੀ ਉੱਠੀ ਹੈ ਤੇ 9 ਵੱਜ ਗਏ ਆ।
ਹੂੰ।
ਕਿੱਡੀ ਜ਼ਬਰਦਸਤ ਐਨਰਜੀ ਆ, ਇੱਕ ਸਕਿੰਟ ਨਹੀਂ ਸੁੱਤੀ ਦੁਪਹਿਰੇ ਤੇ ਆਪਾਂ ਸੌ ਗਏ ਸੀ ਘੰਟਾ ਘੰਟਾ।
ਪਾਪਾ ਆਂਦਾ ਸਵਾਲ, ਪਾਪਾ ਆਂਦਾ ਸਵਾਲ।
ਹਜੇ ਤੱਕ ਪੂਰੇ ਜੋਸ਼ ਬੈਠੀ ਹੈ। ਹੂੰ।